ਸਭ ਤੋਂ ਪਹਿਲਾਂ ਦੀਵਾਲੀ, ਬੰਦੀ ਛੋੜ ਤੇ ਵਿਸ਼ਵਕਰਮਾ ਡੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਮਾਤਾ ਰਾਣੀ, ਪਰਮਾਤਮਾ, ਲਕਸ਼ਮੀ ਮਾਤਾ, ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਟਰੱਕ ਯੂਨੀਅਨ ਦਾ ਸਾਡਾ ਤੀਜਾ ਸਾਲ ਹੈ ਦੀਵਾਲੀ ਦਾ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਤੀਜੇ ਸਾਲ 'ਚ ਵੀ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਣੇ ਟਰੱਕ ਆਪਰੇਟਰਾਂ ਨੂੰ ਇੱਕ ਸ਼ੁਰੂਆਤ ਕੀਤੀ ਸੀਗੀ। ਪੱਚੀ ਸਾਲਾਂ 'ਚ ਪਹਿਲੀ ਵਾਰ ਇਹ ਕੋਸ਼ਿਸ਼ ਕੀਤੀ ਅਸੀਂ, ਜਦੋਂ ਦੀ ਸੁਸਾਇਟੀ ਬਣੀ ਹੈ, ਕਿ ਆਪਣੇ ਟਰੱਕ ਆਪਰੇਟਰਾਂ ਨੂੰ ਅਸੀਂ ਕੋਈ ਨਾ ਕੋਈ ਗਿਫਟ ਦੇ ਕੇ ਨਵਾਜੀਏ। ਗਿਫਟ ਦੇ ਤੌਰ 'ਚ ਅਸੀਂ ਪਹਿਲੇ ਸਾਲ ਵਾਲ ਕਲੋਕ ਲਿਆਂਦੇ ਸੀਗੇ। ਜਿੰਨੇ ਵੀ ਸਾਡੇ ਟਰੱਕ ਆਪਰੇਟਰ ਐਕਟਿਵ ਕੰਮ ਕਰਦੇ ਆ ਸਾਡੇ ਕੋਲ, ਉਹਨਾਂ ਨੂੰ ਅਸੀਂ ਪਹਿਲੇ ਸਾਲ 'ਚ ਸਾਰਿਆਂ ਨੂੰ ਕਲੋਕ ਵੰਡੇ ਸੀਗੇ। ਦੂਜਾ ਸਾਲ ਆਇਆ, ਅਸੀਂ ਫੇਰ ਕੋਸ਼ਿਸ਼ ਕੀਤੀ ਬੈਠ ਕੇ ਵੀ ਕੁਝ ਨਵਾਂ ਤਰੀਕਾ ਕੱਢੀਏ। ਪਿਛਲੀ ਵਾਰ ਅਸੀਂ ਕੰਬਲ ਲਿਆਏ ਸੀਗੇ ਸਰਦੀਆਂ ਨੂੰ ਦੇਖ ਕੇ ਕਿ ਸਾਰੇ ਜਿਹੜੇ ਸਾਡੇ ਟਰੱਕ ਆਪਰੇਟਰ ਹੈ, ਕੁਝ ਸਾਡੇ ਡਰਾਈਵਰ ਭਰਾ, ਮਾਲਕ ਆਪ ਵੀ ਗੱਡੀਆਂ ਚਲਾਉਂਦੇ ਆ, ਤੇ ਉਹਨਾਂ ਵਾਸਤੇ ਇੱਕ ਗਿਫਟ ਹੋ ਜਾਏਗਾ, ਕਿਉਂਕਿ ਉਹਨਾਂ ਨੇ ਬਾਹਰ ਅੰਦਰ ਕੰਮ ਕਰਨ ਜਾਣਾ, ਉਹਦਾ ਸਿਆਲ ਦੇ ਦਿਨ ਨੇ, ਉਹ ਆਪਣਾ ਕਿਤੇ ਨਾ ਕਿਤੇ ਕੰਬਲ ਲੈ ਕੇ ਸੋ ਸਕਦੇ। ਉਹ ਅਸੀਂ ਪਿਛਲੇ ਸਾਲ ਦਿੱਤੇ ਤੇ ਤੀਸਰੀ ਵਾਰ ਅਸੀਂ ਇਹ ਫੈਸਲਾ ਲਿਆ ਕਿ ਇਸ ਵਾਰ ਅਸੀਂ ਗਿਫਟ ਨਹੀਂ ਆਪ ਲਿਆ। ਉਹਦੇ ਦੋ ਤਿੰਨ ਕਾਰਨ ਹੈ। ਕਿਤੇ ਨਾ ਕਿਤੇ ਲੋਕਾਂ ਵੱਲੋਂ ਵੀ ਕੁਝ ਲੋਕ, ਤੁਹਾਨੂੰ ਪਤਾ ਹੀ ਹੈ, ਕਹਿ ਦਿੰਦੇ ਹੁੰਦੇ, ਕਹਿਣੇ ਵਾਲੇ ਨਾਲ ਕਹਿਣਾ ਕਹਿੰਦੇ, ਪਰ ਚਲੋ ਅਸੀਂ ਤਾਂ ਆਪਣਾ ਕੰਮ ਕਰਦੇ ਰਹਿਣਾ ਹੈ। ਇਹ ਕਹਿੰਦੇ ਕੰਬਲਾਂ 'ਚ ਵੀ ਕੁਝ ਬਣਾ ਲਿਆ ਹੋਣਾ, ਕੋਈ ਕਿਤੇ ਕਹਿੰਦਾ, ਕੁਝ ਕਹਿੰਦਾ। ਮਹਾਰਾਜ ਦੀ ਇਹੋ ਜਿਹੀ ਕਿਰਪਾ ਹੈ, ਜਦੋਂ ਦੇ ਅਸੀਂ ਇੱਥੇ ਬੈਠੇ ਹਾਂ ਸਾਡੇ ਕੋਲ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਔਰ ਆਪਾਂ ਕੋਈ ਘਰੋਂ ਰਾਜਨੀਤਿਕਾਰ ਜਾਂ ਕੋਈ ਬਹੁਤ ਬੜੇ ਟਰਾਂਸਪੋਰਟਰ ਜਾਂ ਬਹੁਤ ਬੜੇ ਅਰਬਾਪਤੀਆਂ ਚੋਂ ਨਹੀਂ ਹੈ। ਇੱਥੇ ਹੀ ਵੀਹ ਸਾਲ ਪਹਿਲੇ ਮੈਂ ਵੀ ਟਰੱਕ ਆਪਰੇਟ ਕਰਦਾ ਸੀਗਾ, ਆਪਣਾ ਟਰੱਕ ਚਲਾਉਂਦਾ ਤਾ। ਅੱਜ ਅਸੀਂ ਪ੍ਰਧਾਨ ਮੈਂਬਰ ਬਣ ਕੇ ਨਾਲ ਕਮੇਟੀ ਸਾਡੀ ਬੈਠੀ ਹੈ। ਪਰਮਾਤਮਾ ਨੇ ਸਾਨੂੰ ਭਾਗ ਲਾਏ, ਹਰਜੋਤ ਸਿੰਘ ਬੈਂਸ ਜੀ ਮੰਤਰੀ ਬਣੇ, ਉਹਨਾਂ ਨਾਲ ਅਸੀਂ ਮਿਹਨਤ ਕੀਤੀ, ਪਰਮਾਤਮਾ ਨੇ ਸਾਨੂੰ ਭਾਗ ਲਾ ਤੇ ਅੱਜ ਅਸੀਂ ਉਹਨਾਂ ਦੀ ਬਦੌਲਤ ਇੱਥੇ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ। ਪੱਚੀ ਸਾਲ 'ਚ ਪਹਿਲੀ ਵਾਰ ਹੋਇਆ ਸੀਗਾ ਯੂਨੀਅਨ 'ਚ ਇਲੈਕਸ਼ਨ ਹੋਏ ਸੀਗੇ। ਇਲੈਕਸ਼ਨ ਹੋਣ ਤੇ ਬਾਅਦ ਸਾਨੂੰ ਲੋਕਾਂ ਨੇ ਮਾਣ ਬਖਸ਼ਿਆ, ਚੁਣ ਕੇ ਇੱਥੇ ਕੀਤਾ। ਅੱਜ ਅਸੀਂ ਪੂਰੀ ਟੀਮ ਨਾਲ ਤਿੰਨ ਸਾਲ ਸਾਨੂੰ ਹੋ ਗਏ ਸਕਸੈਸਫੁਲੀ ਕੰਮ ਕਰਦਿਆਂ ਨੂੰ। ਕਿਸੇ ਵੀ ਬੰਦੇ ਨੂੰ ਪੁੱਛ ਕੇ ਦੇਖ ਲਿਓ, ਤਿੰਨ ਸਾਲ ਦੇ ਅੰਦਰ ਇਸ ਯੂਨੀਅਨ ਨੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ। ਫੈਕਟਰੀਆਂ ਵਾਲੇ ਵੀ ਖੁਸ਼ ਹੈ, ਯੂਨੀਅਨ ਵੀ ਖੁਸ਼ ਹੈ, ਸਾਰੇ ਮਾਲਕ ਟਰੱਕ ਆਪਰੇਟਰ ਖੁਸ਼ ਨੇ। ਇੱਕ ਟਾਈਮ ਹੁੰਦਾ ਸੀਗਾ, ਕੋਈ ਇੱਕ ਟਰੱਕ ਅਗਰ ਕੋਈ ਲੈ ਕੇ ਆਉਂਦਾ ਸੀਗਾ ਪੂਰੇ ਹਲਕੇ 'ਚ, ਸਾਰੇ ਪਿੰਡਾਂ ਦੇ ਲੋਕ ਉਹ ਟਰੱਕ ਨੂੰ ਦੇਖਣ ਜਾਂਦੇ ਸੀ ਕਿ ਨਵੀਂ ਚੈਸੀ ਸਾਡੇ ਯੂਨੀਅਨ 'ਚ ਆਈ ਹੈ, ਨਾਲ ਜਾ ਕੇ ਫੋਟੋਆਂ ਕਰਾਉਂਦੇ ਤੇ ਉਹਦੀ ਖੁਸ਼ੀ ਮਨਾਉਂਦੇ ਤੇ। ਸਾਡਾ ਤਿੰਨ ਸਾਲ ਦਾ ਰਿਕਾਰਡ ਹੈ, ਅੱਸੀ ਤੋਂ ਵੱਧ ਨਵੇਂ ਟਰੱਕ ਦੀਆਂ ਚੈਸੀਆਂ ਜਿਹੜੀਆਂ ਕਿ nangal ਯੂਨੀਅਨ 'ਚ ਪਹਿਲੀ ਵਾਰ ਆਈਆਂ ਹੈ।
ਔਰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਜਦੋਂ ਮੈਂ ਪ੍ਰਧਾਨ ਬਣਿਆ, ਬਹੁਤ ਸਾਰੇ ਸਾਡੇ ਕੁਝ ਲੋਕਾਂ ਕੋਲ ਬੜੇ ਟਰੱਕ ਨੇ, ਉਹ ਵੀ ਮੰਤਰੀ ਸਾਹਿਬ ਕੋਲ ਆਉਂਦੇ ਹੁੰਦੇ ਸੀਗੇ ਕਿ ਮਹਾਰਾਜ ਸਾਡਾ ਵੀ ਸੋਚੋ, ਅਸੀਂ ਵੀ local ਹੈ। ਅੱਜ ਛੇ ਟਾਇਰ, ਦਸ ਟਾਇਰ, ਬਾਰਾਂ ਟਾਇਰ, ਕੋਈ ਵੀ ਟਰੱਕ ਆਪਰੇਟਰ ਦੀ ਸਾਡੇ ਕੋਲ ਕੰਪਲੇਂਟ ਨਹੀਂ ਹੈ। ਹਰ ਇੱਕ ਟਰੱਕ ਆਪਰੇਟਰ ਖੁਸ਼ ਹੈ। ਈਵਨ ਕਿ ਇਸ ਤੋਂ ਬਾਅਦ ਵੀ ਕੋਈ ਮਹਿਤਪੁਰ ਦਾ ਟਰੱਕ ਆ ਗਏ, ਕੋਈ ਗਵਾਲ ਥਾਈ ਦਾ, ਕੋਈ ਕੀਰਤਪੁਰ ਦਾ, ਉਹਨਾਂ ਯੂਨੀਅਨ ਦੇ ਆ ਕੇ ਵੀ ਲੋਕ ਸਾਡੇ ਕੋਲ ਟਰੱਕ ਭਰ ਕੇ ਜਾਂਦੇ। ਟਾਹਲੀ ਤੱਕ ਲੋਕ ਸਾਡੇ ਕੋਲ ਆ ਜਾਂਦੇ। ਜਿਹੜਾ ਮਾਲ ਸਾਡੇ ਕੋਲ ਬਕਾਇਆ ਹੁੰਦਾ, ਉਹ ਵੀ ਸਾਡੇ ਨਾਲ ਹੋ ਕੇ ਕੰਮ ਕਰਕੇ ਜਾਂਦੇ। ਇਸ ਕਰਕੇ ਮੈਂ ਪਰਮਾਤਮਾ ਦਾ, ਪੂਰੀ ਯੂਨੀਅਨ ਦਾ, ਪੂਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮਾਤਾ ਰਾਣੀ ਦਾ, ਮਹਾਲਕਸ਼ਮੀ ਦਾ ਆਸ਼ੀਰਵਾਦ ਸਾਡੇ ਤੇ ਐਦਾਂ ਹੀ ਬਣਿਆ ਰਹੇ, ਐਦਾਂ ਹੀ ਸਾਡੀ ਯੂਨੀਅਨ ਚੱਲਦੀ ਰਹੇ, ਅੱਗੇ ਭਾਗ ਲੱਗਦੇ ਰਹਿਣ। ਮਾੜਾ ਮੋਟਾ ਖੱਟਾ ਮਿੱਠਾ ਅਨੁਭਵ ਚੱਲਦਾ ਰਹਿੰਦਾ, ਥੋੜਾ ਬਹੁਤਾ ਉੱਪਰ ਥੱਲੇ ਹੁੰਦਾ ਹੈ। ਬਹੁਤ ਲੋਕ ਸਾਨੂੰ ਕਹਿ ਜਾਂਦੇ ਕਈ ਵਾਰੀ ਆ ਸਾਤੇ ਕਹਿ ਹੋ ਜਾਂਦਾ। ਕਿਸੇ ਨੂੰ ਤਿੰਨ ਸਾਲਾਂ 'ਚ ਮੇਰੀ ਪੂਰੀ ਕਮੇਟੀ ਵੱਲੋਂ ਕਦੇ ਕੋਈ ਵੱਧ ਘੱਟ ਕਹਿ ਹੋ ਗਿਆ ਹੋਵੇ, ਮਾੜਾ ਚੰਗਾ ਲੱਗਿਆ ਹੋਵੇ, ਤਾਂ ਉਹਦੇ ਵਾਸਤੇ ਮੈਂ ਤਹਿ ਦਿਲੋਂ ਆਪਣੇ ਵੱਲੋਂ ਅੱਜ ਸ਼ੁਭ ਦਿਹਾੜੇ ਤੇ ਉਹਨਾਂ ਤੇ ਮਾਫੀ ਮੰਗਦਾ ਹਾਂ ਕਿ ਸਾਡਾ ਕੋਈ ਮਕਸਦ ਕਿਸੇ ਨਾਲ ਵੀ ਕੋਈ ਰਾਜਨੀਤਿਕ ਪੱਖ, ਕੋਈ ਜ਼ਬਰਦਸਤੀ, ਕੋਈ ਧੱਕਾ ਕਰਨ ਦੀ ਕੋਈ ਮਨਸ਼ਾ ਨਹੀਂ ਹੈ। ਨਾ ਅਸੀਂ ਕਦੀ ਕਿਸੇ ਨਾਲ ਕੀਤਾ, ਨਾ ਅਸੀਂ ਕਦੇ ਕਰਨਾ। ਸਾਨੂੰ ਜੋ ਆਦਰਸ਼ ਉੱਪਰੋਂ ਦਿੱਤੇ ਗਏ ਆ, ਜੋ ਅਸੀਂ ਆਪਣੇ ਮਾਂ-ਬਾਪ ਤੋਂ, ਆਪਣੀ ਪਾਰਟੀ ਤੋਂ, ਆਪਣੇ ਸੀਨੀਅਰ ਤੋਂ ਸਿੱਖਿਆ ਹੈ, ਉਸੀ ਉਹੀ ਚੀਜ਼ ਨੂੰ ਅਸੀਂ ਅਪਲਾਈ ਕਰਕੇ ਚੱਲ ਰਹੇ ਹਾਂ। ਕਿਸੇ ਵੀ ਇੱਕ ਵੀ ਸਿੰਪਲ ਟਰੱਕ ਆਪਰੇਟਰ ਦੀ ਪ੍ਰੋਬਲਮ ਉਹ ਸਾਡੀ ਪੂਰੀ ਦੀ ਕਮੇਟੀ ਦੀ ਪ੍ਰੋਬਲਮ ਬਣ ਜਾਂਦੀ ਹੈ। ਅਸੀਂ ਉਹਦੇ ਵਾਸਤੇ ਤੁਰੰਤ ਕੰਮ ਕਰਨ ਲਈ ਤਿਆਰ ਹੁੰਦੇ। ਜਿੰਨਾ ਸਾਤੇ ਹੋ ਸਕਿਆ ਅਸੀਂ ਬਹੁਤ ਕੁਝ ਕੀਤਾ, ਜਿੰਨਾ ਅਸੀਂ ਉੱਪਰੋਂ ਕਰਵਾ ਸਕਦੇ ਤਾਂ ਅਸੀਂ ਉਹ ਵੀ ਕੀਤਾ। ਤੁਸੀਂ ਅੱਜ ਦੇਖੋਗੇ ਕੀਰਤਪੁਰ ਦਾ ਟੋਲ, ਸਾਡਾ ਇੱਕ ਟਰੱਕ ਟੱਪਣ ਦਾ ਮਤਲਬ ਢਾਈ ਸੌ ਰੁਪਏ ਘੱਟੋ ਘੱਟ। ਜੇ ਦਸ ਟਾਇਰ ਗਿਆ ਤਾਂ ਪੰਜ ਸੌ ਰੁਪਇਆ, ਬਾਰਾਂ ਟਾਇਰ ਗਿਆ ਤਾਂ ਛੇ ਸੌ ਸੱਤ ਸੌ ਰੁਪਇਆ। ਮਤਲਬ ਜਿਹੜੇ ਟਰੱਕ ਕੋ ਬਰਨਾਲਾ, ਬਠਿੰਡਾ ਕਿਤੇ ਜਾਂਦੇ ਆ, ਜਦੋਂ ਗੇੜਾ ਲਾ ਕੇ ਆਉਂਦੇ ਦੋ ਦੋ ਹਜ਼ਾਰ ਰੁਪਏ ਜੇਬ 'ਚ ਪਾ ਕੇ ਤੁਰਨਾ ਪੈਂਦਾ ਵਾ। ਅੱਜ ਐਦਾਂ ਦੇ ਟਰੱਕ ਆਪਰੇਟਰ ਜਿਹੜੇ ਬਰਨਾਲੇ ਜਾ ਕੇ ਸੌ ਰੁਪਏ 'ਚ ਵਾਪਸ ਆ ਜਾਂਦੇ, ਕਿਉਂਕਿ ਉਹਨਾਂ ਦਾ ਕਿਤੇ ਵੀ ਕੋਈ ਟੋਲ ਟੈਕਸ ਨਹੀਂ ਲੱਗਦਾ। ਸਾਡੀ ਪਾਸਿੰਗ ਦੀ ਦਿੱਕਤ ਸੀ, ropar ਜਾ ਕੇ ਸਾਰੇ ਟਰੱਕ ਆਪਰੇਟਰ ਧੱਕੇ ਖਾਂਦੇ ਤੇ ਕੋਈ ਪਾਸਿੰਗ ਹੁੰਦੀ ਉੱਥੇ ਜਾ ਕੇ ਕਤਾਰਾਂ 'ਚ ਲੱਗਦੇ ਤੇ ਫਿਰ ਉੱਥੇ ਜਾ ਕੇ ਪ੍ਰੋਬਲਮ ਹੁੰਦੀ, ਤੇਲ ਖਰਚੇ ਤੇ ਪੂਰਾ ਪੂਰਾ ਦਿਨ ਲੱਗਦਾ ਤਾ। ਅਸੀਂ ਮੰਤਰੀ ਸਾਹਿਬ ਨੂੰ ਕਹਿ ਕੇ ਕਿ ਸਾਡੀ ਜਿੱਦਾਂ ਮਰਜ਼ੀ ਕਰੋ, ਸਾਡੀ ਪਾਸਿੰਗ nangal ਲਿਆਓ, ਇਹ ਲੋਟ ਖੁਲਵਾਇਆ। ਅੱਜ ਹਰ ਮਹੀਨੇ ਤੁਸੀਂ ਦੇਖਦੇ ਹੋ, ਮੈਂ ਆਪ ਉਸ ਪਾਸਿੰਗ ਤੇ ਖੜਾ ਹੁੰਦਾ, ਹਰ ਮਹੀਨੇ ਪਾਸਿੰਗ ਸਾਡੀ nangal 'ਚ ਹੋਣ ਲੱਗ ਪਈ। ਤੀਜਾ ਸੀਗਾ ਸਾਡੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਜਿਹੜੇ ਰੀਨਿਊ ਹੁੰਦੇ ਆ ਜਾਂ ਬਣਦੇ, ਉਹਦੀ ਟ੍ਰੇਨਿੰਗ ਲੱਗਦੀ ਸੀਗੀ ਮਹੂਆਣਾ ਮੁਕਤਸਰ ਜਾ ਕੇ। ਅਸੀਂ ਉਹ ਗੱਲਬਾਤ ਕੀਤੀ, ਅੱਜ ropar 'ਚ ਸਾਡੇ ਕੰਮ ਹੋ ਰਿਹਾ। ਇਸ ਕਰਕੇ ਮੈਂ ਇਸ ਸ਼ੁਭ ਦਿਹਾੜੇ ਤੇ ਮੰਤਰੀ ਹਰਜੋਤ ਬੈਂਸ ਜੀ ਨਾਲ ਸਾਡੇ ਸੰਜੀਵ ਗੌਤਮ ਜੀ ਡਾਕਟਰ, ਹਮੇਸ਼ਾ ਉਹਨਾਂ ਨੇ ਸਾਡਾ ਮਾਰਗਦਰਸ਼ਨ ਬਣਿਆ। ਜਿੱਥੇ ਵੀ ਕਿਤੇ ਲੋੜ ਪਈ ਟਰੱਕ ਆਪਰੇਟਰਾਂ ਨੂੰ, ਫੈਕਟਰੀ ਦੇ ਨਾਲ ਲੜਨ ਤੱਕ ਦੀ ਵੀ ਜਦ ਨੌਬਤ ਆਈ, ਬਹੁਤ ਸਾਰੀ ਇੱਦਾਂ ਦੀ ਕ੍ਰਿਟੀਕਲ ਸਿਚੁਏਸ਼ਨ ਆਈ, ਹਮੇਸ਼ਾ ਸਾਡੀ ਪਿੱਛੇ ਬਾਂਹ ਬਣ ਕੇ ਖੜੇ ਰਹੇ। ਹਮੇਸ਼ਾ ਉਹਨਾਂ ਨੇ ਸਾਨੂੰ ਦੱਸਿਆ ਕਿੱਦਾਂ ਕਿਆ ਕਰਨਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ। ਜਿੰਨੀ ਸਮੁੱਚੀ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਮੇਰੇ ਟਰੱਕ ਆਪਰੇਟਰਾਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਯੂਨੀਅਨ ਨੂੰ ਚੜ੍ਹਦੀ ਕਲਾ ਬਖਸ਼ੇ। ਮੇਰੇ ਵੱਲੋਂ ਫੇਰ ਇੱਕ ਵਾਰੀ ਦੀਵਾਲੀ ਦੀਆਂ ਬੰਦੀ ਛੋੜ ਦਿਵਸ ਦੀਆਂ ਤੇ ਵਿਸ਼ਵਕਰਮਾ ਬਾਬਾ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਤੁਸੀਂ ਜਿੰਨੇ ਮੀਡੀਆ ਕਰਮਚਾਰੀ ਆਏ ਹੋ, ਕਿਉਂਕਿ ਥੋਤੇ ਬਿਨਾਂ ਵੀ ਸਾਡੀ ਆਵਾਜ਼ ਕਿਤੇ ਨਹੀਂ ਪਹੁੰਚ ਸਕਦੀ। ਮੇਰਾ ਤਹਿ ਦਿਲੋਂ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਤੁਹਾਡੇ ਘਰੇ ਵੀ ਖੁਸ਼ੀਆਂ ਲਿਆਵੇ, ਤੁਹਾਡੀ ਵੀ ਦੀਵਾਲੀ ਇਹੋ ਜਿਹੀ ਜਾਵੇ, ਸਾਰੇ ਸੁਪਨੇ ਸਾਰਿਆਂ ਸਾਕਾਰ ਹੋ ਜਾਣ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ, ਸਾਰੇ ਤਿਉਹਾਰਾਂ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਸਾਡੀ ਯੂਨੀਅਨ ਵੱਲੋਂ ਤੀਜਾ ਸਾਲ ਦਾ ਉਪਰਾਲਾ ਕੀਤਾ ਗਿਆ ਜੀ, ਜਦੋਂ ਦੀ ਸਾਡੀ ਕਮੇਟੀ ਬਣੀ ਹੈ। ਪਹਿਲੇ ਸਾਲ ਅਸੀਂ ਕਲੋਕ ਦਿੱਤੇ ਸੀਗੇ, ਉਹਦੇ ਵਿੱਚ ਵੀ ਪਬਲਿਕ ਬੜੀ ਖੁਸ਼ ਹੋਈ, ਉਹਨਾਂ ਨੂੰ ਪਹਿਲੀ ਵਾਰ ਗਿਫਟ ਮਿਲੇ ਜੀ। ਉਸ ਤੋਂ ਬਾਅਦ ਫਿਰ ਅੱਗੇ ਵਧ ਗਏ, ਵਧੀਆ ਕੰਬਲ ਦਿੱਤੇ। ਫਿਰ ਸਾਡੇ ਡਰਾਈਵਰ ਭਾਈ, ਆਪਰੇਟਰ, ਮਾਲਕ ਬੜੇ ਖੁਸ਼ ਹੋਏ, ਜੋ ਕਿ ਵਰਤਣ ਯੋਗ ਹਰੇਕ ਦੇ ਬਰਤਨ ਵਿੱਚ ਆਏ। ਹੁਣ ਇਸ ਵਾਰ ਅਸੀਂ ਨਵਾਂ ਉਪਰਾਲਾ ਕੀਤਾ, ਹਰ ਐਕਟਿਵ ਮੈਂਬਰਸ਼ਿਪ ਨੂੰ ਛੇ ਸੌ ਰੁਪਇਆ ਤੇ ਚੈੱਕ ਉਹਨਾਂ ਨੂੰ ਵੰਡੇ। ਅੱਜ ਸਾਰੇ ਖੁਸ਼ ਹੈ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ ਜੀ। ਬਾਕੀ ਤੁਹਾਨੂੰ ਪੱਤਰਕਾਰਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਟਰੱਕ ਆਪਰੇਟਰ ਵੀਰਾਂ ਦੇ ਮਾਲਕਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ। ਸਾਰੇ ਖੁਸ਼ੀਆਂ ਮਨਾਓ ਦੀਵਾਲੀ ਦੀਆਂ।
ਕਿਵੇਂ ਦੇਖਦੇ ਹੋ ਜਿਹੜਾ ਉਪਰਾਲਾ ਸੁਸਾਇਟੀ ਵੱਲੋਂ ਕੀਤਾ ਗਿਆ ਦੀਵਾਲੀ ਪਰ breaking news?
ਬਹੁਤ ਵਧੀਆ ਕੀਤਾ ਜੀ। ਅੱਜ ਤੋਂ ਤਿੰਨ ਸਾਲ ਹੋ ਗਏ ਸ਼ੁਰੂ ਕੀਤੇ ਗਿਫਟ ਦੇਣੇ। ਇਹਤੇ ਪਹਿਲਾਂ ਕੋਈ ਵੀ ਗਿਫਟ ਨਹੀਂ ਦਿੰਦਾ ਤਾ। ਬੰਦਿਆਂ 'ਚ ਖੁਸ਼ੀ ਹੈ ਸਾਡਿਆਂ 'ਚ। ਚਲੋ ਜੋ ਵੀ ਗਿਫਟ ਮਿਲਿਆ, ਹਰੇਕ ਬੰਦਾ ਖੁਸ਼ ਹੈ ਇਸ ਗੱਲ ਤੋਂ।